ਤੁਹਾਨੂੰ ਦੱਸਿਆ, ਸ਼ੁਰੂ ਤੋਂ ਹੀ, ਜਦੋਂ ਬਚਪਨ ਤੋਂ ਹੀ ਮੈਨੂੰ ਬਹੁਤ ਸ਼ੌਕ ਸੀਗਾ ਮਿੱਟੀ ਦੇ ਨਾਲ ਖੇਡਣ ਦਾ।
ਇਹਦੇ ਵਿੱਚ ਇਹ ਬੜਾ ਡਰ ਹੁੰਦਾ ਕਿ ਤਿੰਨ ਮਹੀਨੇ ਬਾਅਦ ਵੀ ਚੀਜ਼ ਪੂਰੀ ਆਏਗੀ ਕਿ ਨਹੀਂ, ਕਿਉਂਕਿ ਕਈ ਵਾਰੀ ਫਰਨਿਸ ਦੇ ਵਿੱਚ ਹੀ ਚੀਜ਼ ਟੁੱਟ ਜਾਂਦੀ ਆ।
ਹੂੰ। ਸੋ ਕਦੇ ਤੁਹਾਡੇ ਨਾਲ ਵੀ ਇਦਾਂ ਹੋਇਆ ਕਿ ਦਿਲ ਵੀ ਟੁੱਟਿਆ ਹੋਵੇ, ਡਿਪਰੈਸ਼ਨ ਵੀ ਆਇਆ ਹੋਵੇ, ਫਿਰ ਇਸੇ ਕਲਾ ਨੇ ਤੁਹਾਨੂੰ ਜਿਉਂਦਾ ਰੱਖਿਆ ਹੋਵੇ?
ਬਿਲਕੁਲ ਇੱਦਾਂ ਹੀ ਹੋਇਆ, ਮੇਰੀ ਐਕਚੁਅਲ ਲਾਈਫ 'ਚ ਇੱਦਾਂ ਹੀ ਹੋਇਆ ਅਤੇ ਮੇਰਾ ਲਾਈਫ ਦਾ ਟਾਈਮ ਬਹੁਤ ਔਖਾ ਸੀ। ਉਹ ਉਹਦੇ ਉਸ ਟਾਈਮ 'ਤੇ ਮੇਰਾ ਡਿਵੋਰਸ ਹੋ ਗਿਆ ਸੀ। ਉਸ ਦੇ ਬਾਅਦ ਜਦੋਂ ਮਤਲਬ ਇਸ ਚੀਜ਼ ਨੇ ਮੈਨੂੰ ਸਹਾਰਾ ਦਿੱਤਾ ਆ।
ਹੂੰ।
ਜਦੋਂ ਤੁਸੀਂ ਕੰਮ ਕਰਦੇ ਹੋ ਮਿੱਟੀ ਦੇ ਵਿੱਚ ਨਾ, ਤੇ ਤੁਸੀਂ ਆਪਣੀ ਦੁਨੀਆ ਦੇ ਵਿੱਚ ਹੁੰਦੇ ਹੋ, ਤੁਹਾਨੂੰ ਬਾਹਰ ਕੀ ਚੱਲਦਾ ਆ, ਕੀ ਹੋ ਰਿਹਾ ਲਾਈਫ 'ਚ, ਉਹ ਸਾਰਾ ਕੁਛ ਭੁੱਲ ਜਾਂਦੇ ਤੁਸੀਂ, ਕਿਉਂਕਿ ਤੁਹਾਡਾ ਕਨਸੈਂਟਰੇਸ਼ਨ ਸਾਰਾ ਉਹਦੇ 'ਤੇ ਚਲਾ ਜਾਂਦਾ ਹੈ।
ਹੂੰ। ਹੂੰ।
ਬਣਾਇਆ ਇਹਨੂੰ ਲੈਮਨ ਸਕਵੀਜ਼ਰ ਕਹਿੰਦੇ ਆ। ਆਹ ਪਲੇਟ ਵੀ ਸਾਡੀ ਬਣੀ ਹੋਈ ਆ ਅਤੇ ਇਹ ਨੋਰਮਲੀ ਨਿੰਬੂ ਦਾ ਰਸ ਕੱਢਣ ਲਈ ਯੂਜ਼ ਹੁੰਦੀ ਹੈ, ਜਾਂ ਫਿਰ ਤੁਸੀਂ ਕੀਨੂ ਜਾਂ ਮੌਸੰਮੀ ਦਾ ਰਸ ਵੀ ਕੱਢ ਸਕਦੇ ਹੋ ਇਸ ਤਰ੍ਹਾਂ।
ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ, ਨਿੱਘਾ ਸਵਾਗਤ ਤੁਹਾਡਾ ਸਾਰਿਆਂ ਦਾ ਰੇਡੀਓ ਸਪਾਈਸ ਦੇ ਇੱਕ ਨਵੇਂ ਪੋਡਕਾਸਟ ਦੇ ਵਿੱਚ। ਆਮ ਤੌਰ ਤੇ ਅਸੀਂ ਜਿਨ੍ਹਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆ, ਉਹ ਕੋਈ ਨਾ ਕੋਈ ਆਪਣੇ ਆਪ ਦੇ ਵਿੱਚ ਗੁਣ ਲੈ ਕੇ ਬੈਠੇ ਹੁੰਦੇ ਨੇ। ਅੱਜ ਮੈਂ ਇੱਕ ਨਹੀਂ, ਦੋ ਦੇ ਨਾਲ ਗੱਲ ਕਰਾਵਾਂਗੀ ਤੁਹਾਡੀ, ਔਰ ਮਾਵਾਂ ਧੀਆਂ ਨੇ। ਮਾਵਾਂ ਤੇ ਧੀਆਂ ਦੀ ਜੋੜੀ ਹਮੇਸ਼ਾ ਯੁਗਾਂ ਯੁਗਾਂ ਤੋਂ ਇੱਕ ਬਹੁਤ ਹੀ ਖੂਬਸੂਰਤ ਜੋੜੀ ਰਹੀ ਹੈ, ਜਿੱਥੇ ਮਾਂ ਜਿਹੜੀ ਹੈ ਧੀ ਦੇ ਨਾਲ ਆਪਣੀ ਸਾਰੀਆਂ ਗੱਲਾਂ ਦਿਲ ਦੇ ਵਲਵਲੇ ਸਾਂਝੇ ਕਰਦੀ ਹੈ, ਉੱਥੇ ਹੀ ਧੀ ਦੇ ਲਈ ਉਹਦੀ ਮਾਂ ਦੁੱਖ ਸੁੱਖ ਦੀ ਸਾਂਝੀ ਹੁੰਦੀ ਹੈ ਔਰ ਸਾਥਣ ਹੁੰਦੀ ਹੈ। ਹਮੇਸ਼ਾ ਇੱਕ ਦੂਜੇ ਦੇ ਨਾਲ ਰਲ ਕੇ ਅੱਗੇ ਵਧਣਾ ਮਾਵਾਂ ਧੀਆਂ ਨੇ ਇਕੱਠੇ ਸਿੱਖਿਆ। ਕਈ ਵਾਰੀ ਕੀ ਹੁੰਦਾ ਹੈ ਕਿ ਧੀਆਂ ਦੇ ਵਿੱਚੋਂ ਮਾਵਾਂ ਆਪਣਾ ਅਕਸ ਦੇਖਦੀਆਂ ਨੇ, ਜੇ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਕਿਤੇ ਮੇਰੀ ਕੋਈ ਰੀਝ ਅਧੂਰੀ ਰਹਿ ਗਈ, ਉਹ ਮੇਰੀ ਧੀ ਪੂਰੀ ਕਰ ਦੇਵੇ। ਬਹੁਤ ਸਾਰੀਆਂ ਮਾਵਾਂ ਇਦਾਂ ਵੀ ਦਿਲ 'ਚ ਸੋਚਦੀਆਂ ਨੇ। ਅੱਜ ਸਾਡੇ ਨਾਲ ਏਕਾਂਕਸ਼ੀ ਜੀ ਨੇ ਔਰ ਉਹਨਾਂ ਦੇ ਮਦਰ ਨੇ। ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਹਾਡਾ ਨਾਮ ਮੈਨੂੰ ਭੁੱਲ ਰਿਹਾ ਥੋੜਾ ਜਿਹਾ।
ਮੇਰਾ ਨਾਮ ਅਨੁਰਾਧਾ ਟਿਵਾਣਾ ਹੈ।
ਜੀ, ਅਨੁਰਾਧਾ ਟਿਵਾਣਾ ਜੀ, ਇਕਾਂਸ਼ੀ ਜੀ।
ਜੀ ਜੀ।
ਸੋ ਇਹ ਮਾਂ ਧੀ ਦੀ ਜਿਹੜੀ ਜੋੜੀ ਹੈ, ਅੱਜ ਇਸ ਲਈ ਵੀ ਖਾਸ ਹੈ ਕਿਉਂਕਿ ਸਾਡੇ ਕੋਲ ਤੁਸੀਂ ਇਹ ਜਿਹੜਾ ਸਮਾਨ ਦੇਖ ਰਹੇ ਹੋ, ਮੈਂ ਵੀ ਪਾਇਆ ਹੋਇਆ ਹੈ ਔਰ ਇਹਨਾਂ ਦੇ ਵੀ ਕੰਨਾਂ ਦੇ ਵਿੱਚ ਬੜੇ ਖੂਬਸੂਰਤ ਕਾਂਟੇ ਨੇ। ਇਹ ਸਾਰਾ ਕੁਝ ਮਿੱਟੀ ਦਾ ਬਣਿਆ ਹੋਇਆ ਹੈ। ਤੁਸੀਂ ਆਮ ਤੌਰ ਤੇ ਕੁਮ੍ਹਾਰ ਨੂੰ ਦੇਖਦੇ ਹੋ ਚੱਕੇ ਤੇ, ਔਰ ਉਹ ਕਿਸ ਤਰੀਕੇ ਦੇ ਨਾਲ ਚੀਜ਼ਾਂ ਬਣਾ ਦਿੰਦਾ ਹੈ। ਪਹਿਲਾਂ ਘੜਿਆਂ ਤੋਂ ਸਫ਼ਰ ਸ਼ੁਰੂ ਹੋਇਆ, ਮਿੱਟੀ ਦੇ ਭਾਂਡਿਆਂ ਤੋਂ ਸ਼ੁਰੂ ਹੋਇਆ, ਹੌਲੀ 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 ਇਹ ਸਾਡੇ ਡਰਾਇੰਗ ਰੂਮ ਤੱਕ ਪਹੁੰਚਿਆ ਔਰ ਹੁਣ ਹਾਰ ਸ਼ਿੰਗਾਰ ਦਾ ਸਮਾਨ ਵੀ ਬਣ ਗਿਆ। ਸੋ ਇੰਨਾ ਕੁਛ ਇਹ ਦੋਨੋਂ ਮਾਵਾਂ ਧੀਆਂ ਬਣਾਉਂਦੀਆਂ ਨੇ। ਨਿੱਘਾ ਸਵਾਗਤ ਤੁਹਾਡਾ ਪਹਿਲਾਂ ਤਾਂ।
ਸ਼ੁਕਰੀਆ ਜੀ, thank you.
ਔਰ ਇਹ ਦੱਸੋ ਵੀ ਇਹ ਜਿਹੜਾ ਸਿਲਸਿਲਾ ਆ ਕਦੋਂ ਸ਼ੁਰੂ ਹੋਇਆ, ਸਪੈਸ਼ਲੀ ਤੁਹਾਡਾ, ਕਿਉਂਕਿ ਬੇਟੀ ਦਾ ਤੇ ਚਲੋ ਮੰਨਿਆ।
ਮੈਂ ਤਾਂ ਉਹ- ਤੁਹਾਨੂੰ ਦੱਸਿਆ, ਸ਼ੁਰੂ ਤੋਂ ਹੀ, ਜਦੋਂ ਬਚਪਨ ਤੋਂ ਹੀ ਮੈਨੂੰ ਬਹੁਤ ਸ਼ੌਕ ਸੀਗਾ ਮਿੱਟੀ ਦੇ ਨਾਲ ਖੇਡਣ ਦਾ।
ਹਾਂਜੀ।
ਤੋ ਫਿਰ ਉਹਦੇ ਬਾਅਦ ਪੇਂਟਿੰਗ ਕਰਨ ਦਾ ਵੀ ਬਹੁਤ ਸ਼ੌਕ ਸੀਗਾ। ਜਦੋਂ ਵਿਹਲੇ ਬੈਠਣਾ, ਉਦੋਂ ਹੀ ਪੈਨਸਿਲ ਲੈ ਕੇ ਕੁਛ ਨਾ ਕੁਛ ਕੁਛ ਨਾ ਕੁਛ ਬਣਾਉਂਦੇ ਰਹਿਣਾ।
ਹੂੰ ਹੂੰ
ਇਹਦਾ ਹੌਬੀ ਟਾਈਪ ਮੈਂ ਬਸ, ਮੈंने ਕਹੀਂ सीखा नहीं ਕਿ ਕਿਸੇ ਪਾਸੋਂ, ਬਸ ਇਸੀ ਤਰ੍ਹਾਂ ਧੀਰੇ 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 ਆਈਡੀਆ ਆਂਦਾ ਰਹਿੰਦਾ, ਬਣਾਉਂਦੀ ਰਹਿੰਦੀ ਸੀਗੀ।
ਜੀ। ਹੂੰ ਹੂੰ ਅੱਛਾ।
ਫਿਰ ਵਿੱਚ ਮੈਂ ਜਬ ਮੈਰਿਜ ਹੋ ਗਈ, ਉਹਦੇ ਬਾਅਦ ਛੁੱਟ ਗਿਆ।
ਹੂੰ ਛੁੱਟ ਗਿਆ ਬਿਲਕੁਲ।
ਹੂੰ, ਬਿਲਕੁਲ ਛੁੱਟ ਗਿਆ।
ਹੂੰ ਹੂੰ
ਫਿਰ ਵੀ ਮੈਂ ਪੇਂਟਿੰਗ ਕਰਦੀ ਰਹਿੰਦੀ ਸੀਗੀ ਥੋੜ੍ਹੀ ਬਹੁਤ, ਪਰ ਇਤਨਾ ਨਹੀਂ।
ਹੂੰ ਹੂੰ ਅੱਛਾ।
ਉਹਦੇ ਬਾਅਦ ਇਹ ਕਾਲਜ ਪੜ੍ਹਦੀ ਸੀ ਜਦੋਂ, ਉਹਦੇ ਬਾਅਦ ਸਾਨੂੰ ਆਫਰ ਆਇਆ ਕਿ ਉੱਥੇ ਵਰਕ ਕਰਨਾ ਹੈ, ਕੋਈ ਪੋਟਰੀ ਹੈ।
ਹੂੰ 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 ਜੀ ਜੀ।
ਉੱਥੇ ਜਾ ਕੇ ਅਸੀਂ ਵਰਕ ਕਰਨਾ ਸ਼ੁਰੂ ਕੀਤਾ।
ਹੂੰ ਹੂੰ
ਫਿਰ ਅਸੀਂ ਦੋਨਾਂ ਦੀ ਲਾਈਨ ਇੱਕ ਇੱਕ ਹੋ ਗਈ। ਫਿਰ ਅਸੀਂ ਦੋਨੋਂ ਪੋਟਰੀ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਅੱਛਾ।
ਉੱਥੇ ਪੇਂਟਿੰਗ ਵੀ ਕਰਦੇ ਸੀਗੇ, ਮੇਕਿੰਗ ਵੀ ਕਰਦੇ ਸੀਗੇ।
ਹੂੰ ਜੀ।
ਤੋ ਇਸ ਤਰ੍ਹਾਂ ਸਾਡਾ ਸ਼ੁਰੂ ਹੁਆ।
ਸੋ ਬੇਟੀ ਦੇ ਨਾਲ ਨਾਲ ਤੁਸੀਂ ਵੀ ਆਪਣੇ ਸ਼ੌਂਕ ਨੂੰ ਦੁਬਾਰਾ ਜਗਾਇਆ ਬੇਸਿਕਲੀ।
ਹਾਂ ਹਾਂ, ਦੁਬਾਰਾ ਉਜਾਗਰ ਹੋ ਗਿਆ ਮੇਰਾ ਸ਼ੌਕ। ਹਾਂਜੀ।
ਸੋ ਹੁਣ ਧੀ ਦੇ ਘਰ ਧੀ ਦੇ ਨਾਲ ਬਹਿ ਕੇ ਸਭ ਕਰਨਾ, ਕਿਉਂਕਿ ਆਮ ਤੌਰ ਤੇ ਨਾ ਕਈਆਂ ਲੋਕਾਂ ਦੀ ਸ਼ਿਕਾਇਤ ਹੁੰਦੀ ਹੈ ਕਿ ਇਹ ਤਾਂ ਧੀ ਦੇ ਕੰਨ ਭਰਦੀ ਹੈ, ਸਾਡਾ ਘਰ ਪੱਟਦੀ ਹੈ, ਹਨਾ? ਜਾਂ ਫਿਰ ਵੈਸੇ ਮਾਵਾਂ ਹਮੇਸ਼ਾ ਸੱਚੀ ਤੇ ਸੁੱਚੀ ਮੱਤ ਹੀ ਦਿੰਦੀਆਂ ਆਪਣੀਆਂ ਧੀਆਂ ਨੂੰ, ਕੋਈ ਏਦਾਂ ਕਵੇ ਤੇ ਲੱਖ ਵਾਰੀ ਕਵੇ, ਪਰ ਤੁਸੀਂ ਇੱਕ ਸਾਥਣੀ ਬਣ ਗਏ, ਇੱਕ ਸਹੇਲੀ ਬਣ ਗਏ, ਕੁਲੀਗ ਹੀ ਬਣ ਗਏ, ਪਾਰਟਨਰ ਵੀ ਬਣ ਗਏ, ਹੈਨਾ?
ਹਾਂਜੀ ਹਾਂਜੀ। ਬਿਲਕੁਲ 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 ਬਿਲਕੁਲ।
ਇਕੱਠੇ ਹੀ ਆਪਣਾ ਹਰ
ਸਾਡਾ ਸਾਰਾ ਦਿਨ ਟਾਈਮ ਇੱਥੇ ਹੀ ਨਿਕਲਦਾ ਹੈ, ਸਟੂਡੀਓ ਦੇ ਵਿੱਚ ਹੀ।
ਓਕੇ ਜੀ,
ਸਾਨੂੰ ਫੀਲ ਹੀ ਨਹੀਂ ਹੁੰਦਾ ਕਿ ਬਾਹਰ ਕੀ ਕੋਈ ਸੋਚਦਾ ਹੈ, ਕੀ ਕਰਦਾ ਹੈ, ਸਾਨੂੰ ਕੋਈ ਪਰਵਾਹ ਨਹੀਂ ਉਸਦੀ।
ਕਿਆ ਬਾਤ ਹੈ। ਸੋ ਇੰਨਾ ਖੂਬਸੂਰਤ ਸਮਾਨ ਤੁਸੀਂ ਬਣਾਉਂਦੇ ਹੋ, ਹੈ ਨਾ?
ਹੂੰ।
ਸੋ ਕਿੰਨੀ ਕੁ ਮਿਹਨਤ ਲੱਗਦੀ ਹੈ ਤੇ ਕਿੰਨੇ ਦਿਨਾਂ ਦਾ ਪ੍ਰੋਸੈਸ ਹੁੰਦਾ ਆ?
ਇਹ ਅਸੀਂ ਨੋਰਮਲੀ ਅਗਰ ਜੇ ਸਾਨੂੰ ਕੋਈ ਪੁੱਛਦਾ ਵੀ ਹੈ, ਕੋਈ ਕਸਟਮ ਆਰਡਰ ਵੀ ਆਉਂਦਾ ਹੈ, ਤੇ ਅਸੀਂ ਤਿੰਨ ਮਹੀਨੇ ਦਾ ਪ੍ਰੋਸੈਸ ਦੱਸਦੇ ਹਾਂ ਉਹਨੂੰ, Because ਪਹਿਲਾਂ ਬਣੇਗਾ, ਫਿਰ ਉਹ ਹੌਲੀ ਹੌਲੀ ਸੁੱਕੇਗਾ, ਫਿਰ ਉਹਦੀ ਪਹਿਲੀ ਫਾਇਰਿੰਗ ਹੋਏਗੀ।
ਅੱਛਾ। ਹੂੰ
ਜਦੋਂ ਉਹ ਪਹਿਲੀ ਫਾਇਰਿੰਗ, ਉਹਨੂੰ ਬਿਸਕ ਫਾਇਰਿੰਗ ਕਹਿੰਦੇ ਨੇ, ਅਤੇ ਜਦੋਂ ਪਹਿਲੀ ਫਾਇਰਿੰਗ ਹੁੰਦੀ ਆ ਉਸ ਟਾਈਮ 'ਤੇ, ਉਸ ਫਾਇਰਿੰਗ ਦੇ ਬਾਅਦ ਚੀਜ਼ ਪੇਂਟਿੰਗ ਲਈ ਤਿਆਰ ਹੁੰਦੀ ਹੈ।
ਜੀ।
ਉਸ ਦੇ ਬਾਅਦ ਉਹਦੇ ਉੱਤੇ ਪੇਂਟਿੰਗ ਹੁੰਦੀ ਆ ਔਰ ਪੇਂਟਿੰਗ ਕਰਨ ਦੇ ਬਾਅਦ ਫਿਰ ਦੁਬਾਰਾ ਉਹਨੂੰ ਫਾਇਰਿੰਗ 'ਤੇ ਰੱਖਿਆ ਜਾਂਦਾ ਭੱਠੀ ਦੇ ਵਿੱਚ, ਔਰ ਫਿਰ ਦੂਸਰੀ ਫਾਇਰਿੰਗ ਦੇ ਬਾਅਦ ਫਾਈਨਲ ਪੀਸ ਤਿਆਰ ਹੁੰਦਾ।
ਹੂੰ ਜੀ।
ਅਤੇ ਇਹ ਪੂਰੇ ਪ੍ਰੋਸੈਸ ਨੂੰ ਤਿੰਨ ਮਹੀਨੇ ਲੱਗਦੇ ਅਤੇ ਕਈ ਵਾਰੀ ਟੁੱਟ ਵੀ ਜਾਂਦੀ ਚੀਜ਼ ਅਤੇ ਉਹ ਫਿਰ ਦੁਬਾਰਾ, ਹਾਂ, ਬਹੁਤ ਜ਼ਿਆਦਾ ਕਾਫੀ ਕਾਫੀ ਹਾਂ, ਬਿਲਕੁਲ ਮਿਹਨਤ ਖਰਾਬ ਹੋ ਜਾਂਦੀ।
ਹਾਂ, ਦਿਲ ਵੀ ਟੁੱਟਦਾ <laughs> ਕਿਉਂਕਿ ਮਿਹਨਤ ਜਿਹੜੀ ਖਰਾਬ ਹੋ ਗਈ।
ਇਹਦੇ ਵਿੱਚ ਇਹ ਬੜਾ ਡਰ ਹੁੰਦਾ ਕਿ ਤਿੰਨ ਮਹੀਨੇ ਬਾਅਦ ਵੀ ਚੀਜ਼ ਪੂਰੀ ਆਏਗੀ ਕਿ ਨਹੀਂ, ਕਿਉਂਕਿ ਕਈ ਵਾਰੀ ਫਰਨਿਸ ਦੇ ਵਿੱਚ ਹੀ ਚੀਜ਼ ਟੁੱਟ ਜਾਂਦੀ ਆ, ਅਤੇ ਤਿੰਨ ਮਹੀਨੇ ਦਾ ਖੁੱਲ੍ਹਾ ਖੁੱਲ੍ਹਾ ਟਾਈਮ ਅਸੀਂ ਲੈ ਕੇ ਚੱਲਦੇ ਹਾਂ ਅਤੇ ਤਾਂ ਕਿ ਚੀਜ਼, ਕਿਉਂਕਿ ਇਹਨੂੰ ਜਲਦੀ ਵੀ ਨਹੀਂ ਸੁਕਾ ਸਕਦੇ ਤੁਸੀਂ ਕੋਈ ਵੀ ਚੀਜ਼ ਇਹਦੇ ਵਿੱਚ, ਕਾਹਲ ਨਹੀਂ ਕਰ ਸਕਦੇ।
ਹੂੰ। ਜੀ। ਹੂੰ। ਹੂੰ। ਕਾਹਲ ਨਹੀਂ ਕਰ ਸਕਦੇ, ਪੇਸ਼ੈਂਸ ਮੰਗਦੀ ਆ ਇਹ ਚੀਜ਼, ਹੈ ਨਾ?
ਹਾਂਜੀ, ਬਹੁਤ ਪੇਸ਼ੈਂਸ ਮੰਗਦੀ ਆ।
ਤੁਸੀਂ ਇਹ ਦੇਖੋ ਵੀ ਇਨਸਾਨ ਵੀ ਇਸੇ ਤਰ੍ਹਾਂ ਹੀ ਹੈ ਕਿ ਮਿੱਟੀ ਦੇ ਵਿੱਚੋਂ ਪਰਮਾਤਮਾ ਉਹਨੂੰ ਬਣਾਉਂਦਾ ਆ, ਫਿਰ ਉਹਨੂੰ ਅੱਗ ਦੀ ਭੱਠੀ 'ਚ ਤਪਾਉਂਦਾ ਵੀ ਆ, ਉਹਨੂੰ ਮਜ਼ਬੂਤ ਵੀ ਕਰਦਾ, ਉਹ ਦੁੱਖ ਤਕਲੀਫਾਂ ਹੁੰਦੇ ਆ, ਹਨਾ?
ਹਾਂਜੀ। ਬਿਲਕੁਲ ਸਹੀ। ਬਿਲਕੁਲ ਬਿਲਕੁਲ।
ਫਿਰ ਕਿਤੇ ਕਿਤੇ ਉਹਦਾ ਦਿਲ ਟੁੱਟਦਾ, ਵਿਚਾਰਾ ਆਪ ਵੀ ਟੁੱਟ ਕੇ ਬਿਖਰ ਜਾਂਦਾ ਆ। ਉਹ ਰੱਬ ਦੀ ਜਿਹੜੀ ਸ਼ੈ, ਦੁੱਖ ਤਾਂ ਰੱਬ ਨੂੰ ਵੀ ਹੁੰਦਾ ਹੋਊਗਾ ਵੀ ਇਹ ਤੇ ਅਹ, ਕਿਉਂ ਇਦਾਂ ਹੋ ਗਿਆ, ਹਨਾ?
ਹਾਂਜੀ। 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 ਬਿਲ-
ਪਰ ਫਿਰ ਤੋਂ ਫਿਰ ਦੁਬਾਰਾ ਉਹ ਘੜਦਾ ਆ, ਫਿਰ ਉਸੇ ਮਿੱਟੀ ਦੇ ਵਿੱਚੋਂ ਜਿਹੜਾ ਹੈ ਉਹ ਬਣ ਕੇ ਨਿਕਲਦਾ ਹੈ।
ਬਿਲਕੁਲ।
ਕਦੇ, ਹਾਂ ਜੀ, ਸੋ ਕਦੇ ਤੁਹਾਡੇ ਨਾਲ ਵੀ ਇਦਾਂ ਹੋਇਆ ਕਿ ਦਿਲ ਵੀ ਟੁੱਟਿਆ ਹੋਵੇ, ਡਿਪਰੈਸ਼ਨ ਵੀ ਆਇਆ ਹੋਵੇ, ਫਿਰ ਇਸੇ ਕਲਾ ਨੇ ਤੁਹਾਨੂੰ ਜਿਉਂਦਾ ਰੱਖਿਆ ਹੋਵੇ?
वही दुख सुख के एफर्ट से निकलता है बंदा भी।
ਬਿਲਕੁਲ, ਇੱਦਾਂ ਹੀ ਹੋਇਆ, ਮੇਰੀ ਐਕਚੁਅਲ ਲਾਈਫ 'ਚ ਇੱਦਾਂ ਹੀ ਹੋਇਆ ਅਤੇ ਮੇਰਾ ਲਾਈਫ ਦਾ ਟਾਈਮ ਬਹੁਤ ਔਖਾ ਸੀ ਉਹ, ਉਹਦੇ ਉਸ ਟਾਈਮ 'ਤੇ ਮੇਰਾ ਡਿਵੋਰਸ ਹੋ ਗਿਆ ਸੀ। ਉਸ ਦੇ ਬਾਅਦ ਜਦੋਂ ਮਤਲਬ ਇਸ ਚੀਜ਼ ਨੇ ਮੈਨੂੰ ਸਹਾਰਾ ਦਿੱਤਾ ਆ ਕਿ ਮੈਂ ਆਪਣੇ ਆਪ ਨੂੰ ਕੰਮ 'ਚ ਇੰਨਾ ਕੁ ਬਿਜ਼ੀ ਕਰ ਲਿਆ ਕਿ ਮੈਂ ਉਸ ਚੀਜ਼ ਵਿੱਚ ਹੀ ਰੁੱਝ ਗਈ, ਅਤੇ ਹਾਲੇ ਤੱਕ ਵੀ ਇੱਦਾਂ ਹੀ ਹੁੰਦਾ, ਜੇ ਮੈਨੂੰ ਸਟਰੈਸ ਹੁੰਦਾ ਨਾ, ਮੈਂ ਫਟਾਫਟ ਪੋਟਰੀ 'ਚ ਆ ਕੇ ਪੋਟਰੀ ਕਰਨੀ ਸ਼ੁਰੂ ਕਰ ਦਿੰਦੀ ਹਾਂ ਕਿ ਉਹ ਸਟਰੈਸ ਦੂਰ ਹੋ ਜਾਵੇ।
ਹੂੰ। ਹੂੰ।
ਕਹਿੰਦੇ ਹੁੰਦੇ ਆਰਟ ਜਿਹੜੀ ਚੀਜ਼ ਹੈ ਨਾ, ਉਹ ਤੁਹਾਨੂੰ ਸਾਰੀਆਂ ਤਕਲੀਫਾਂ ਤੋਂ ਦੂਰ ਕਰ ਦਿੰਦੀ ਹੈ।
ਹਾਂ, ਦੂਰ ਕਰ ਦਿੰਦੀ ਹੈ, ਬਿਲਕੁਲ।
ਸੇਮ ਉਹੀ ਚੀਜ਼ ਹੈ, ਤੁਸੀਂ ਕੋਂਸਨਟਰੇਸ਼ਨ ਤੁਹਾਡਾ ਉਹਦੇ ਵਿੱਚ, ਜਦੋਂ ਤੁਸੀਂ ਕੰਮ ਕਰਦੇ ਹੋ ਮਿੱਟੀ ਦੇ ਵਿੱਚ ਨਾ, ਅਤੇ ਤੁਸੀਂ ਆਪਣੀ ਦੁਨੀਆ ਦੇ ਵਿੱਚ ਹੁੰਦੇ ਹੋ, ਤੁਹਾਨੂੰ ਬਾਹਰ ਕੀ ਚੱਲਦਾ ਆ, ਕੀ ਹੋ ਰਿਹਾ ਲਾਈਫ 'ਚ, ਉਹ ਸਾਰਾ ਕੁਛ ਭੁੱਲ ਜਾਂਦੇ ਤੁਸੀਂ, ਕਿਉਂਕਿ ਤੁਹਾਡਾ ਕੋਂਸਨਟਰੇਸ਼ਨ ਸਾਰਾ ਉਹਦੇ 'ਤੇ ਚਲਾ ਜਾਂਦਾ ਆ।
ਬਿਲਕੁਲ। ਹੂੰ। ਹੂੰ। ਜੀ ਜੀ। ਸੋ ਇੱਕ ਸਵਾਲ ਹੋਰ ਆ ਕਿ ਅ, ਜਿਹੜੀਆਂ ਮਾਵਾਂ ਧੀਆਂ ਆਪਸ 'ਚ ਬੈਠੀਆਂ ਨੇ, ਸਹੇਲੀਆਂ ਹੀ ਬਣ ਜਾਂਦੀਆਂ ਹੋਣੀਆਂ ਦੋਵੇਂ, ਹੈ ਨਾ?
ਹਾਂਜੀ। ਸਹੀ ਆ।
ਸੋ ਕਦੀ ਏਦਾਂ ਹੋਇਆ ਕਿ ਅ, ਮੰਮੀ ਤੁਸੀਂ ਏਦਾਂ ਨਹੀਂ ਏਦਾਂ ਕਰ ਲਓ, ਕਿਉਂਕਿ ਨਿਆਣੇ ਏਦਾਂ ਹੀ ਕਹਿੰਦੇ ਨੇ, ਮੰਮੀ ਤੁਹਾਨੂੰ ਬੜਾ ਪਤਾ ਲੱਗਦਾ ਹੈ।
बहुत बार होता है, बहुत बार होता है।
ਹਾਂ, ਸੋ
ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਆ ਕਿ ਸਾਡੀ ਦੋਨਾਂ ਦੀ ਇੰਨੀ ਬਹਿਸ ਹੋ ਜਾਂਦੀ ਆ, ਅਤੇ ਕਈ ਵਾਰੀ ਮੈਂ ਮੰਮੀ ਨੂੰ ਰਵਾ ਦਿੰਦੀ ਆ, ਮੰਮੀ ਮੈਨੂੰ ਰਵਾ ਦਿੰਦੇ, ਉਸ ਐਕਸਟਰੀਮ ਤੱਕ ਵੀ ਚਲਾ ਜਾਂਦਾ ਆ।
ਓ
ਬਟ ਉਹੀ ਆ ਕਿ ਫਿਰ ਉਹੀ
ਅੱਛਾ।
और फिर वापस आते हैं ਅਸੀਂ ਆਪਣੀ ਥੈਰੇਪੀ पे।
ਭੁੱਲ ਕੇ।
ਅੱਛਾ, ਇਹ ਇੱਕ ਤਰ੍ਹਾਂ ਦੀ ਥੈਰੇਪੀ ਹੈ, ਹੈ ਨਾ?
ਥੈਰੇਪੀ ਹੈ ਇਹ ਇੱਕ ਤਰ੍ਹਾਂ ਦੀ।
ਮੈਂ ਦੇਖ ਰਹੀ ਹਾਂ ਵੀ ਕਿੰਨਾ ਕੁਛ ਹੀ ਹੈ ਤੁਹਾਡੇ ਕੋਲ, ਹੈ ਨਾ? ਵੀ ਤੁਸੀਂ ਆ ਏਡੇ ਸੋਹਣੇ ਸੋਹਣੇ ਕਾਂਟੇ ਵੀ ਆ, ਦੇਖੋ, ਹੈ ਨਾ, ਤੁਸੀਂ ਪਾਏ ਵੀ ਹੋਏ ਆ ਕੰਨਾਂ ਦੇ ਵਿੱਚ, ਕੜੇ ਵੀ ਆ, ਆ ਦੇਖੋ ਕੜੇ ਆ, ਤੇ ਆ ਦੇਖੋ ਰਿੰਗ ਤਾਂ ਮੈਂ ਸ਼ੋਅ ਆਫ ਲਈ ਦਿਖਾਈ ਦਿੱਤੀ ਹੈ ਸਾਰਿਆਂ ਨੂੰ। ਬਾਕੀ ਇਹ ਗਲੇ ਦੇ ਵਿੱਚ, ਮਤਲਬ ਤੁਸੀਂ ਹਰ ਤਰ੍ਹਾਂ ਦੀ ਚੀਜ਼ ਕਸਟਮਾਈਜ਼ ਕਰਵਾ ਸਕਦੇ ਹੋ, ਤੁਸੀਂ ਕੁਝ ਵੀ ਬਣਾ ਸਕਦੇ ਹੋ। ਇਹ ਛੋਟੀਆਂ ਛੋਟੀਆਂ ਚੀਜ਼ਾਂ ਇਹ ਇਹ ਕਿਹੜੇ ਵੇਲੇ, ਕਿਉਂਕਿ ਆਮ ਤੌਰ ਤੇ ਆਪਾਂ ਮਿੱਟੀ ਦੇ ਭਾਂਡੇ ਤੇ ਪਤਾ ਆ ਵੀ ਮਿੱਟੀ ਦੇ ਭਾਂਡੇ ਬਣਾਉਂਦੇ ਆ, ਜਾਂ ਫਿਰ ਅ, ਜਦੋਂ ਹਨਾ ਤੁਸੀਂ ਬੋਨ ਚਾਈਨਾ ਜਾਂ ਡੈਲੀਕੇਟ ਚੀਜ਼ਾਂ ਜਿਹੜੀਆਂ ਨੇ ਤੁਸੀਂ ਇਹ ਬਣਾ ਲੈਂਦੇ ਹੋ, ਪੌਟਸ ਬਣਾ ਲੈਂਦੇ ਹੋ, ਹਨਾ, ਹੋਰ ਵੀ, ਇਹ ਕਿਹੜੇ ਵੇਲੇ ਫੁਰਨਾ ਫੁਰਿਆ ਤੁਹਾਨੂੰ?
ਹਾਂਜੀ ਹਾਂਜੀ। ਇਹ ਐਕਚੁਅਲ ਮੇ ਬਣਾਉਂਦੇ ਬਣਾਉਂਦੇ ਹੀ ਕੁਝ ਮਿੱਟੀ ਕਲੇ ਬਚ ਜਾਂਦੀ ਹੈ, ਉਹ ਅਸੀਂ ਕਹਿੰਦੇ ਵੇਸਟ ਨਾ ਕਰੀਏ।
ਜੀ। ਓਕੇ।
ਥੋੜਾ ਸਾ ਟੁਕੜਾ ਵੀ ਬਚਾ ਹੈ ਨਾ ਉਹਦੇ ਵਿੱਚੋਂ, ਕਲੇ ਦੇ ਵਿੱਚੋਂ ਕੁਝ ਚੀਜ਼ ਬਣਾਈ ਅਸੀਂ, ਕੋਈ ਪੌਟ ਬਣਾਇਆ ਜਾਂ ਕੁਝ ਪਲੇਟ ਬਣਾਈ, ਉਹਦੇ ਸਾਈਡਾਂ ਤੇ ਬਚ ਜਾਂਦੀ ਹੈ ਕਲੇ, ਤਾਂ ਅਸੀਂ ਸੋਚਦੇ ਇਹ ਵੇਸਟ ਨਾ ਹੋ, ਕਿਉਂਕਿ ਸਾਡੀ ਪਹਿਲੇ ਵੀ ਬਹੁਤ ਮਿਹਨਤ ਹੋਈ ਹੁੰਦੀ ਉਹਦੇ ਉੱਤੇ, ਕਿਉਂਕਿ ਪਹਿਲੇ ਉਹਨੂੰ ਸਾਰੀ ਮਿੱਟੀ ਨੂੰ ਤਿਆਰ ਕਰਨਾ, ਵੈਜਿੰਗ ਕਰਨਾ, ਸਭ ਕਰਨਾ, ਤਾਂ ਉਹ ਇਸ ਕਰਕੇ ਉਹਦੇ ਵਿੱਚੋਂ ਹੀ ਅਸੀਂ ਸੋਚਿਆ ਕਿ ਚਲੋ ਇਹਦੇ ਵਿੱਚ ਸ਼ਾਇਦ ਰਿੰਗ ਬਣ ਜਾਏਗੀ, ਇਹਦੇ ਵਿੱਚ ਸ਼ਾਇਦ ਪੈਂਡੈਂਟ ਬਣ ਜਾਏਗਾ।
ਹੂੰ। ਬਚ ਗਈ ਮਿੱਟੀ। ਹੂੰ। ਆਬਵੀਅਸਲੀ। ਹੂੰ। ਜੀ।
ਫਿਰ ਐਸੇ ਕਰਤੇ ਕਰਤੇ ਸਾਨੂੰ ਆ ਗਿਆ ਦਿਮਾਗ 'ਚ ਵੀ ਜਿੱਦਾਂ ਸਾਰੀ ਚੀਜ਼ਾਂ, ਹਾਂ, ਜੁਐਲਰੀ ਬਣ ਗਈ, ਬੜੀ ਸੋਹਣੀ ਲੱਗਦੀ ਹੈ ਸਾਨੂੰ ਫਿਰ ਬਣੀ ਹੋਈ।
ਹੂੰ ਜੁਐਲਰੀ ਬਣਾ ਸਕਦੇ ਖੂਬਸੂਰਤ, ਹੈ ਨਾ?
ਉਹਦੇ ਬਾਅਦ ਪੇਂਟ ਕਰਾ ਤਾਂ ਔਰ ਵੀ ਸੋਹਣੀ ਲੱਗੀ, ਉਹਦੇ ਉੱਤੇ ਗੋਲਡ ਆ ਗਿਆ ਤਾਂ ਔਰ ਵੀ ਸੋਹਣੀ ਲੱਗੀ।
ਹਾਂਜੀ।
ਫਿਰ ਅਸੀਂ ਉਹ ਫਿਰ ਅਸੀਂ ਪੂਰੀ ਸਲੈਬ ਬਣਾ ਕੇ ਤਾਂ ਫਿਰ ਸਾਰਾ ਪੀਸਿਸ
<laughs> ਹੂੰ।
ਜੁਐਲਰੀ ਪੀਸਿਸ ਕੱਢਣੇ ਸ਼ੁਰੂ ਕਰ ਦਿੱਤੇ।
ਜੁਐਲਰੀ ਬਣਾਉਣੇ ਸ਼ੁਰੂ ਕਰ ਦੀ ਫਿਰ।
ਕਿਆ ਬਾਤ ਹੈ।
ਹਾਂ, ਇਸ ਕਰਕੇ।
ਸੋ ਜੁਐਲਰੀ ਦੇ ਪੀਸਿਸ ਵੀ ਤੁਸੀਂ ਇਦਾਂ ਹੀ ਵੀ ਅ, ਕੋਈ ਚੀਜ਼ ਵੇਸਟ ਨਾ ਹੋਵੇ, ਉਹਦੇ ਤੋਂ ਬਣਾਉਣੀ ਸ਼ੁਰੂ ਕੀਤੀ।
ਹਾਂਜੀ ਹਾਂਜੀ।
ਬਹੁਤ ਖੂਬਸੂਰਤ ਜੁਐਲਰੀ ਵੀ ਬਣਾਈ ਹੈ ਤੁਸੀਂ। ਇਹ ਪੂਰੇ ਦੇ ਪੂਰੇ ਪ੍ਰੋਸੈਸ ਦੇ ਵਿੱਚ ਕੀ ਕੀ, ਜੇ ਆਪਾਂ ਸਟੈਪ ਬਾय ਸਟੈਪ ਚੱਲੀਏ ਤੇ ਕੀ ਕੀ ਹੁੰਦਾ, ਕਿਵੇਂ ਬਣਦਾ ਹੈ?
ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮਿੱਟੀ ਤਿਆਰ ਹੁੰਦੀ ਹੈ ਸਾਰੀ, ਕਲੇ ਤਿਆਰ ਕਰਨੀ ਪੈਂਦੀ ਹੈ।
ਹੂੰ ਹੂੰ।
ਪਹਿਲੇ ਉਹਨੂੰ ਪਾਣੀ ਦੇ ਵਿੱਚ ਪਾਇਆ ਜਾਂਦਾ ਹੈ, ਫਿਰ ਉਹ ਕਿੰਨੇ ਦਿਨ ਤੱਕ ਉਹਦੇ ਵਿੱਚ ਘੁਲਦੀ ਰਹਿੰਦੀ ਹੈ।
ਜੀ।
ਫਿਰ ਉਸ ਪੂਰਾ ਉਹ ਪ੍ਰੋਸੈਸ ਉਸ ਛਾਣਦੇ ਹੈ, ਫਿਰ ਛਾਣਨ ਦੇ ਬਾਅਦ ਉਹ ਫਿਰ ਕਿੰਨੇ ਦਿਨ ਤੱਕ ਉਹਨੂੰ ਧੁੱਪ ਦੇ ਵਿੱਚ ਇੱਦਾਂ ਬਾਹਰ ਰੱਖੀਦਾ ਹੁੰਦਾ ਹੈ ਕਿ ਉਹ ਥੋੜ੍ਹੀ ਟਾਈਟ ਹੋ ਜਾਏ, ਹੈ ਨਾ।
ਅੱਛਾ। ਹੂੰ ਹੂੰ ਹੂੰ। ਜੀ।
ਫਿਰ ਉਹਦੇ ਬਾਅਦ ਉਹਨੂੰ ਇਕੱਠੀ ਕਰਕੇ ਅਤੇ ਉਹਦੇ ਗੋਲੇ ਬਣਾਉਂਦੇ ਆ।
ਓਕੇ।
ਗੋਲੇ ਬਣਾਉਣ ਦੇ ਬਾਅਦ ਉਹਦੀ ਵੈਜਿੰਗ ਹੁੰਦੀ ਹੈ, ਜਿੱਦਾਂ ਆਪਾਂ ਆਟਾ ਨਹੀਂ ਗੁੰਦੀ ਦਾ ਹੁੰਦਾ, ਇਸ ਤਰ੍ਹਾਂ ਸੇ ਉਹਨੂੰ ਗੁੰਦੀ ਦਾ ਹੁੰਦਾ ਪੂਰੀ ਤਰ੍ਹਾਂ ਸੇ।
ਓਕੇ। ਅੱਛਾ।
ਗੁੰਨਨੇ ਕੇ ਬਾਅਦ ਫਿਰ ਉਹ ਤਿਆਰ ਹੁੰਦੀ ਹੈ ਸਾਡੇ ਲਈ।
ਠੀਕ ਹੈ।
ਉਹ ਫਿਰ ਅਸੀਂ ਚਾਹੇ ਸਲੈਬ ਬਣਾਈਏ, ਚਾਹੇ ਵੀਲ 'ਤੇ ਕੰਮ ਕਰੀਏ, ਉਹਦੇ ਨਾਲ ਫਿਰ ਹੀ ਹੁੰਦਾ, ਨਹੀਂ ਤਾਂ ਉਹਦੇ ਵਿੱਚ ਬਬਲਸ ਆ ਜਾਣੇ ਹੈ ਜਾਂ ਫਿਰ ਉਹ ਟੁੱਟ ਜਾਣਾ, ਪੀਸ ਖਰਾਬ ਹੋ ਜਾਣਾ।
ਓਕੇ। ਬਬਲਸ ਆ ਜਾਣੇ।
ਇਸ ਕਰਕੇ ਇਹ ਸਾਰੀ ਪ੍ਰੋਸੈਸ ਹੈ, ਉਹਦੇ ਬਾਅਦ ਚੀਜ਼ ਬਣਦੀ ਹੈ।
ਓਕੇ। ਹੂੰ।
ਮਿੱਟੀ ਦਾ ਬਣਨੇ ਕੇ ਬਾਅਦ ਫਿਰ ਉਹ ਉਹਦੀ ਸ਼ੇਪ ਜਿਹੜੀ ਦੇਣੀ ਹੈ, ਵੀਲ 'ਤੇ ਦੇਣੀ ਹੈ ਤਾਂ ਵੀਲ 'ਤੇ ਜ਼ਿਆਦਾ ਕੰਮ ਬੇਟੀ ਕਰਦੀ ਹੈ, ਸਲੈਬ ਦਾ ਕੰਮ ਜ਼ਿਆਦਾ ਮੈਂ ਕਰਦੀ ਹਾਂ।
ਅੱਛਾ। ਸਲੈਬ ਦਾ ਤੁਸੀਂ ਕਰਦੇ ਹੋ।
ਹਾਂਜੀ।
ਓਕੇ। ਸੋ ਪ੍ਰੋਫੈਸ਼ਨਲੀ ਵੀ ਤੁਸੀਂ ਇਸ ਕੰਮ ਦੇ ਵਿੱਚ ਆਏ ਹੋ, ਹੁਣ ਤੱਕ ਕਿੰਨੀਆਂ ਕੁ ਐਗਜ਼ੀਬਿਸ਼ਨ ਜਿਹੜੀਆਂ ਲਾ ਚੁੱਕੇ ਹੋ?
ਤੋ
ਐਗਜ਼ੀਬਿਸ਼ਨ ਹਾਲੇ ਤਾਂ ਇੱਕ ਪਹਿਲੀ ਐਗਜ਼ੀਬਿਸ਼ਨ ਸੀ ਸਾਡੀ, ਮਤਲਬ ਜਦੋਂ ਅਸੀਂ ਗਏ ਵੀ ਆ ਤੇ ਸਾਰੇ ਹੈਰਾਨ ਸੀ ਕਿ ਤੁਹਾਡੀ ਪਹਿਲੀ ਐਗਜ਼ੀਬਿਸ਼ਨ ਹੈ, ਇੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਹੋਏ।
ਬੈਂਗਲੌਰ।
ਹਾਂ ਹਾਂ।
ਬੈਂਗਲੌਰ ਵਿੱਚ ਅਸੀਂ ਇੱਕ ਆਪਣੀ ਹੁਣੇ ਰੀਸੈਂਟਲੀ ਦਸੰਬਰ 'ਚ ਐਗਜ਼ੀਬਿਸ਼ਨ ਕੀਤੀ ਸੀ।
ਹੂੰ
ਇੰਨਾ ਕੁ ਪਿਆਰ ਦਿੱਤਾ ਸਾਰਿਆਂ ਨੇ, ਇੰਨਾ ਕੁ ਲੋਕਾਂ ਨੂੰ ਪਸੰਦ ਆਇਆ ਕੰਮ ਸਾਡਾ, ਮਤਲਬ ਵੀ ਵਰ ਓਵਰਵੈਲਮਡ ਕਿ ਸਾਨੂੰ ਇੰਨਾ ਵਧੀਆ ਰਿਸਪੌਂਸ ਮਿਲਿਆ ਕਿ ਜਦੋਂ ਲੋਕ ਦੇਖਦੇ ਸੀ ਨਾ, ਉਹਨਾਂ ਦੇ ਫੇਸ ਦੇ ਐਕਸਪ੍ਰੈਸ਼ਨ ਚੇਂਜ ਹੋ ਜਾਂਦੇ ਸੀ।
ਹੂੰ ਹੂੰ।
ਉਹਦਾ ਇੱਕ ਰੀਜ਼ਨ ਇਹ ਆ ਕਿ ਆਹ ਵਾਲਾ ਜਿਹੜਾ ਕੰਮ, ਪੋਟਰੀ ਦਾ ਕੰਮ ਜਿਹੜੇ ਇੰਡੀਅਨ ਪੋਟਰਸ ਕਰ ਰਹੇ, ਬਹੁਤ ਘੱਟ ਪੋਟਰਸ ਹੈ ਜਿਹੜੇ ਪੇਂਟਿੰਗ ਕਰ ਰਹੇ ਉੱਪਰ।
ਜੀ। ਓਕੇ।
ਹਾਂਜੀ।
ਮਤਲਬ ਹਾਰਡਲੀ ਤਿੰਨ ਚਾਰ ਪੋਟਰਸ ਹੈ ਜਿਹੜੇ ਕਰ ਰਹੇ, ਹਲੇ ਬਿਗਨਰਸ ਹੈ, ਉਹ ਇਸ ਲੈਵਲ ਦਾ ਨਹੀਂ ਕਰ ਪਾ ਰਹੇ।
ਹੂੰ
ਤੇ ਜ਼ਿਆਦਾ ਇਹਦੇ ਵਿੱਚ ਹੁੰਦਾ ਆ ਕਿ ਗਲੇਜ਼ਿੰਗ
ਹੂੰ
ਗਲੇਜ਼ਿੰਗ ਕਰਨਾ।
ਕਹਿੰਦੇ ਆ ਉਹਨੂੰ ਟਰਮ ਨੂੰ, ਉਹ ਇੱਕ ਪੂਰਾ ਕਲਰ ਆ ਜਾਂਦਾ ਆ ਚੀਜ਼ 'ਤੇ।
ਹੂੰ ਹੂੰ ਹੂੰ।
ਤੇ ਇਹ ਪੇਂਟਿੰਗ ਵਾਲਾ ਘੱਟ ਹੈ। ਤੇ ਜਦੋਂ ਅਸੀਂ ਉੱਥੇ ਵੀ ਗਏ ਸੀ, ਸਿਰਫ I think ਦੋ ਤਿੰਨ ਪੋਟਰ ਸੀਗੇ ਜਿਨ੍ਹਾਂ ਨੇ ਪੇਂਟਿੰਗ ਦਾ ਕੰਮ ਕੀਤਾ ਸੀ। ਤਾਂ ਕਰਕੇ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਕੰਮ ਤੇ ਬਹੁਤ ਅੱਛਾ ਰਿਸਪੌਂਸ ਰਿਹਾ।
ਓਕੇ। ਹੂੰ।
ਹੁਣ ਸਾਨੂੰ ਮੋਟੀਵੇਸ਼ਨ ਮਿਲ ਗਿਆ, ਹੁਣ ਅਸੀਂ ਹੋਰ ਕਰਾਂਗੇ ਪਾਰਟੀਸਪੇਟ।
ਜੀ, ਪਰ ਇਸ ਤੋਂ ਇਲਾਵਾ ਕਿੱਥੇ ਕਿੱਥੇ ਤੁਹਾਡੇ ਪ੍ਰੋਡਕਟਸ ਜਾਂਦੇ ਆ?
ਪ੍ਰੋਡਕਟਸ ਆਲ ਓਵਰ ਇੰਡੀਆ ਜਾਂਦੇ ਆ। ਅਸੀਂ ਸਾਰਾ, ਹਾਂ, ਬਾਹਰ ਵੀ ਜਾਂਦੇ ਆ
ਬਾਹਰ ਵੀ ਜਾਂਦੇ ਆ।
ਹੂੰ
ਤੇ ਸਾਰਾ ਔਨਲਾਈਨ ਹੀ ਹੁੰਦਾ ਆ। ਇੰਸਟਾਗ੍ਰਾਮ 'ਤੇ ਅਸੀਂ ਆਪਣੀ ਪੋਸਟ ਪਾਉਂਦੇ ਆ ਔਰ ਉਹਦੇ ਥਰੂ ਜਿਹਨੂੰ ਵੀ ਕੋਈ ਵੀ ਚੀਜ਼ ਚਾਹੀਦੀ ਹੈ, ਕੁਐਰੀ ਕਰਦੇ ਆ ਔਰ ਉਹਦੇ ਥਰੂ ਹੀ ਜਾਂਦਾ ਆ ਫਿਰ ਸਾਰਾ।
ਹੂੰ। ਮੈਂ ਮੈਨੂੰ ਯਾਦ ਹੈ ਤੁਸੀਂ ਗੱਲ ਕਰ ਰਹੇ ਸੀ ਕਰੋਨਾ ਦੇ ਵਿੱਚ ਵੀ ਸ਼ਾਇਦ ਤੁਹਾਡਾ ਕਾਫੀ।
ਸ਼ੁਰੂਆਤ
ਸ਼ੁਰੂਆਤ ਕਰੋਨਾ ਦੇ ਵਿੱਚ ਹੀ ਹੋਈ ਸੀ।
ਓਕੇ।
ਕਰੋਨਾ ਦੇ ਵਿੱਚ ਅਸੀਂ ਉਸ ਟਾਈਮ 'ਤੇ ਆਹ ਵਾਲੇ ਪੀਸਿਸ ਨਹੀਂ ਬਣਾਉਂਦੇ ਸੀ, ਮਿੱਟੀ ਦੇ ਨਹੀਂ ਬਣਾਉਂਦੇ ਸੀ, ਉਹ ਉਦੋਂ ਏਅਰ ਡਰਾਈ ਕਲੇ ਦੇ ਬਣਾਉਂਦੇ ਹੁੰਦੇ ਸੀਗੇ।
ਹੂੰ।
ਅਤੇ ਉੱਥੋਂ ਹੀ I think ਇਹ ਜਰਨੀ ਸ਼ੁਰੂ ਹੋਈ ਸਾਡਾ ਆਪਣਾ ਕੰਮ ਸ਼ੁਰੂ ਕਰਨ ਦੀ, ਨਹੀਂ ਤਾਂ ਅਸੀਂ ਮਤਲਬ ਸਾਰਿਆਂ ਦੇ ਅੰਡਰ ਹੀ ਕੰਮ ਕਰ ਰਹੇ ਸੀ ਹਮੇਸ਼ਾ।
ਓਕੇ।
ਅਤੇ ਫਿਰ ਉਹ ਕਰੋਨਾ ਦੇ ਟਾਈਮ ਇੱਦਾਂ ਸੀਗਾ ਕਿ ਕੰਮ ਸਾਰੇ ਬੰਦ ਸੀ, ਕਿਤੇ ਜਾ ਨਹੀਂ ਸਕਦੇ ਸੀ। ਫਿਰ ਅਸੀਂ ਆਪਣਾ ਸ਼ੁਰੂ ਕੀਤਾ। ਫਿਰ ਜਦੋਂ ਥੋੜ੍ਹੀਆਂ ਪਾਬੰਦੀਆਂ ਹਟੀਆਂ ਕਰੋਨਾ ਦੀਆਂ, ਅਤੇ ਫਿਰ ਅਸੀਂ ਆਪਣਾ ਕ ਜਿਹੜਾ ਕੰਮ ਸੀ ਉਹ ਸ਼ਿਪ ਕਰਨਾ ਸ਼ੁਰੂ ਕੀਤਾ।
ਹੂੰ।
ਪਹਿਲਾਂ ਤਾਂ ਬਣਾਉਂਦੇ ਰਹੇ ਡੂਰਿੰਗ ਕੋਵਿਡ, ਅਤੇ ਫਿਰ ਜਦੋਂ ਸ਼ਿਪ ਕੀਤਾ ਤਾਂ ਫਿਰ ਉਦੋਂ ਵੀ ਬੜਾ ਵਧੀਆ ਰਿਸਪੋਂਸ ਰਿਹਾ ਅਤੇ ਉੱਥੋਂ ਹੀ ਸ਼ੁਰੂ ਹੋਇਆ ਇਹ ਸਾਰਾ।
ਹੂੰ। ਹੂੰ। ਓਕੇ ਜੀ, ਮਾਰਕੀਟਿੰਗ ਦਾ ਕੌਣ ਦੇਖਦਾ ਆ?
ਮਾਰਕੀਟਿੰਗ ਦਾ ਮੈਂ ਹੀ ਦੇਖਦੀ ਹਾਂ ਹਾਲੇ ਤੱਕ, ਮਤਲਬ ਮੈਂ ਹੀ ਦੇਖ ਰਹੀ ਹਾਂ।
ਓਕੇ।
ਉਹਦੇ ਵਿੱਚ ਮਾਰਕੀਟਿੰਗ ਵਿੱਚ ਉਹੀ ਕਿ ਸੋਸ਼ਲ ਮੀਡੀਆ 'ਤੇ ਤੁਸੀਂ ਪੋਸਟ ਕਰਦੇ ਰਹੋ, ਔਰ I think main ਹੁੰਦਾ ਕਨੈਕਸ਼ਨਸ, ਕਿ ਤੁਸੀਂ ਜੋ ਵੀ ਤੁਹਾਡੇ ਸਮਾਨ ਲੈ ਰਿਹਾ ਨਾ, ਉਹਨੂੰ ਐਜ਼ ਅ ਕਸਟਮਰ ਨਹੀਂ, ਜਦੋਂ ਤੁਸੀਂ ਐਜ਼ ਅ ਫਰੈਂਡ ਦੇਖਦੇ ਹੋ ਨਾ, ਉਹ ਚੀਜ਼ ਉਹ ਕੀ ਹੈ।
ਹੂੰ ਹੂੰ। ਹੂੰ।
I think marketing ਦੀ ਤੁਸੀਂ ਉਹਨਾਂ ਦੇ ਨਾਲ ਇੰਨਾ ਵਧੀਆ ਕਨੈਕਸ਼ਨ ਬਣਾ ਲੈਂਦੇ, ਕਿਉਂਕਿ ਜਦੋਂ ਉਹ ਜਾਈ ਜਾਓਗੇ ਕਿਤੇ, ਆਪਣਾ ਸਮਾਨ ਵੀ ਦਿਖਾਓਗੇ ਨਾ, ਉਹ ਬੜੇ ਖੁਸ਼ ਹੋ ਕੇ ਦੱਸਦੇ ਆ ਕਿ ਇਹ ਇੱਦਾਂ ਕਰਕੇ ਬਣਾਉਂਦੀ ਮਾਵਾਂ ਧੀਆਂ ਆ, ਉਹ ਬੜੀ ਵਧੀਆ ਆ।
ਅੱਛਾ।
ਉਹ ਉਸ ਚੀਜ਼ ਨਾਲ ਕਨੈਕਸ਼ਨ ਬਣ ਜਾਂਦਾ ਤੁਹਾਡਾ। I think ਉਹ ਫਿਰ ਪ੍ਰਮੋਟ ਵੀ ਇੰਨੀ ਵਧੀਆ ਕਰਦੇ ਤਾਂ ਹੀ।
ਤੁਹਾਡਾ ਇਹ ਰਿਸ਼ਤਾ,
एक बैंगलोर का वो वाला बताओ तुम उसको, जो हैदराबाद से आए थे,
ਇਹ ਇਹ ਵਾਲਾ ਰਿਪੀਟ ਕਰ ਦਿਓ, ਬਾਹਰੋਂ ਆਵਾਜ਼ ਆਈ ਹੋਣੀ ਬਹੁਤ ਜ਼ਿਆਦਾ, ਹਨਾ? ਇਹਨੂੰ ਰੋਕ
हैदराबाद से आए
ਸਾਰਾ ਮੈਂ ਹੀ ਦੇਖਦੀ ਹਾਂ ਹਾਲੇ।
ਇੱਕ ਸੈਕਿੰਡ, ਹੁਣ ਬਾਅਦ ਚ ਹੋਇਆ ਸੀ, ਕਰੋ ਦੁਬਾਰਾ।
ਅਤੇ ਮਾਰਕੀਟਿੰਗ ਦਾ ਸਾਰਾ ਮੈਂ ਹੀ ਦੇਖਦੀ ਹਾਂ, ਅਤੇ ਉਹੀ ਸੋਸ਼ਲ ਮੀਡੀਆ ਦੇ ਥਰੂ ਜਿੱਦਾਂ ਜਿੱਦਾਂ ਪ੍ਰੋਡਕਟਸ ਜਾਂਦੇ ਆ, ਉੱਦਾਂ ਉੱਦਾਂ ਲੋਕ ਆਉਂਦੇ ਆ, ਜਾਂ ਉਸ ਇੰਸਟਾਗ੍ਰਾਮ 'ਤੇ ਹੀ ਐਡ ਕਰਦੇ ਆ, ਉਹਦੇ ਤੋਂ ਸਾਰੇ ਆਉਂਦੇ ਆ।
ਜੀ। ਹੂੰ
ਅਤੇ ਮੇਨ I think ਹੁੰਦਾ ਕਨੈਕਸ਼ਨ ਬਣਾਉਣਾ, ਜਿਹੜੇ ਵੀ ਤੁਹਾਡੇ ਕਸਟਮਰ ਆ ਉਹਨਾਂ ਨੂੰ ਜਦੋਂ ਤੁਸੀਂ ਐਜ਼ ਅ ਫਰੈਂਡ ਲੈਂਦੇ ਆ ਨਾ, ਤਾਂ ਬੜਾ ਵਧੀਆ ਕਨੈਕਸ਼ਨ ਹੋ ਜਾਂਦਾ।
ਹੂੰ।
ਜਿੱਦਾਂ ਅਸੀਂ ਜਦੋਂ ਬੈਂਗਲੌਰ ਗਏ ਸੀ, ਸਾਡੀ ਪਹਿਲੀ ਐਗਜ਼ੀਬਿਸ਼ਨ ਸੀ, ਅਸੀਂ ਕਦੇ ਬੈਂਗਲੌਰ ਗਏ ਵੀ ਨਹੀਂ ਸੀਗੇ, ਵੈਸੇ ਵੀ ਨਹੀਂ ਗਏ। ਅਤੇ ਉੱਥੇ ਜਿਹੜੇ ਕਸਟਮਰ ਸਾਡੇ ਨਾਲ ਔਨਲਾਈਨ ਜੁੜੇ ਹੋਏ ਸੀ, ਉਹ ਸਪੈਸ਼ਲੀ ਬੈਂਗਲੌਰ ਐਗਜ਼ੀਬਿਸ਼ਨ 'ਚ ਆਏ ਦੇਖਣ ਸਾਡਾ ਸਮਾਨ।
ਵਾਓ।
ਔਰ ਇੱਕ ਬੰਦਾ ਹੈਦਰਾਬਾਦ ਤੋਂ ਆਇਆ ਸੀ, ਉਹਨੂੰ ਕੋਈ ਬੈਂਗਲੌਰ 'ਚ ਕੰਮ ਸੀ, ਅਤੇ ਉਹਦੀ ਵਾਈਫ ਨੇ ਉਹਨੂੰ ਸਪੈਸ਼ਲੀ ਕਿਹਾ, ਕਹਿੰਦੀ ਤੁਸੀਂ ਨਾ ਉੱਥੇ ਜ਼ਰੂਰ ਜਾ ਕੇ ਆਉਣਾ, ਉਹਨਾਂ ਦੀ
ਹੂੰ।
ਮਾਂ ਬੇਟੀ।
ਐਗਜ਼ੀਬਿਸ਼ਨ ਤੋਂ ਜ਼ਰੂਰ ਸਮਾਨ ਲੈ ਕੇ ਆਉਣਾ, ਉੱਥੇ ਮਾਂ ਬੇਟੀ ਨੇ ਆਪਣਾ ਸਟੋਲ ਲਗਾਇਆ ਹੋਇਆ।
<laughs> ਓ, ਸੋ ਕਿਊਟ।
ਅਤੇ ਉਹ ਚੀਜ਼ ਹੁੰਦੀ ਕਿ ਜਦੋਂ ਤੁਸੀਂ ਕਨੈਕਸ਼ਨ ਬਣਾਉਂਦੇ ਨਾ ਸਾਰਿਆਂ ਨਾਲ, ਤਾਂ ਉਹ ਬੜਾ ਵਧੀਆ ਬਣਦਾ।
ਹੂੰ ਹੂੰ ਹੂੰ। ਮਾਂ ਬੇਟੀ ਵਾਲਾ ਜਿਹੜਾ ਇੱਕ ਅਲੱਗ ਕਨੈਕਸ਼ਨ ਹੈ।
ਹਾਂਜੀ, ਅਲੱਗ ਕਨੈਕਸ਼ਨ।
ਆਂਟੀ, ਤੁਹਾਨੂੰ ਕਿਦਾਂ ਦਾ ਫੀਲ ਹੁੰਦਾ ਹੈ ਜਦੋਂ ਤੁਹਾਨੂੰ, ਕਿਉਂਕਿ ਇਸ ਉਮਰ ਤੇ ਆ ਕੇ ਤੁਹਾਨੂੰ ਇਹ ਟੈਗ ਮਿਲਦਾ ਹੈ ਇੱਕ ਬਿਜ਼ਨਸ ਵੂਮਨ?
ਮੈਂ ਮੈਂ ਬਹੁਤ ਖੁਸ਼ ਹਾਂ ਔਰ ਮੇਰਾ ਟਾਈਮ ਬਹੁਤ ਅੱਛਾ ਨਿਕਲਦਾ ਇੱਥੇ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ।
ਹੂੰ। ਹਾਂ ਹਾਂ। ਤੁਹਾਡੇ ਚਿਹਰੇ ਤੇ ਨੂਰ ਝਲਕਦਾ ਵਾ ਉਸ ਚੀਜ਼ ਦਾ, ਹੈ ਨਾ?
<laughs> ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਕਿ ਮੈਂ ਹੁਣ ਸਾਰਾ ਦਿਨ ਕੰਮ ਕਰਦੀ ਹਾਂ ਤੇ ਮੈਂ ਮੈਨੂੰ ਹੋਰ ਕਿਸੇ ਕਿਸੇ ਦੀ ਚਿੰਤਾ ਨਹੀਂ ਹੈ, ਫਿਕਰ ਨਹੀਂ ਹੈ ਕਿਸੇ ਦਾ।
ਹੂੰ। ਯਾਨੀ ਇਸ ਉਮਰ ਚ ਆ ਕੇ ਨਾ, ਜਦੋਂ ਆਪਣੀ ਸਾਰੀਆਂ ਜ਼ਿੰਮੇਵਾਰੀਆਂ ਤੋਂ ਵਿਹਲੇ ਹੋ ਗਏ,
ਹਾਂ
ਹਾਂਜੀ।
ਬੰਦਾ ਇਦਾਂ ਦਾ ਕੋਈ ਕੰਮ ਕਰ ਲਵੇ ਜਿਹਦੇ ਚ ਤੁਸੀਂ ਬੱਚਿਆਂ ਤੇ ਬੋਝ ਵੀ ਨਾ ਬਣੋ ਔਰ ਤੁਸੀਂ ਇੰਡੀਪੈਂਡੈਂਟ ਵੀ ਹੋਵੋ ਔਰ ਤੁਸੀਂ ਅਹ, ਬਹੁਤ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਨੂੰ ਜੀਓ, ਹੈ ਨਾ?
ਹਾਂ। ਯੈਸ, ਬਿਲਕੁਲ ਬਿਲਕੁਲ। मैं यहाँ पे ਕੰਮ ਕਰਦੀ ਰਹਿੰਦੀ ਹਾਂ ਤਾਂ ਇਹ ਨੌ ਵਜੇ ਮੁਝੇ ਆਵਾਜ਼ ਮਾਰਦੀ ਹੈ ਕਈ ਵਾਰੀ ਕਿ ਮੰਮਾ ਤੁਸੀਂ ਆ ਜਾਓ ਹੁਣ, ਥੱਲੇ ਆ ਜਾਓ, ਹੁਣ ਤੁਸੀਂ ਬੰਦ ਕਰ ਦਿਓ ਸਟੂਡੀਓ।
ਟਾਈਮ ਦਾ ਪਤਾ ਨਹੀਂ ਲੱਗਦਾ। <laughs>
ਪਰ ਫਿਰ ਵੀ ਮੇਰਾ ਜਿੱਦਾਂ ਮਨ ਨਹੀਂ ਭਰਦਾ, ਫਿਜ਼ੀਕਲੀ ਥੱਕ ਹੋ ਜਾਂਦਾ ਹੈ ਪਰ ਮਨ ਨਹੀਂ ਭਰਦਾ ਕੰਮ ਕਰਦੇ ਕਰਦੇ, ਇੱਦਾਂ ਹੁੰਦਾ ਹੈ।
ਹਾਂ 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 ਜੀ। ਤੁਹਾਡੀ ਹਿੰਦੀ ਨੁਮਾ ਪੰਜਾਬੀ ਹੈ, ਬੈਕਗ੍ਰਾਉਂਡ ਤੁਹਾਡੀ?
ਬੈਕਗ੍ਰਾਉਂਡ ਮੇਰਾ ਅ, जयपुर से बिलोंग करती मैं, राजस्थान ਤੋਂ।
ਅੱਛਾ, ਓਕੇ।
तो ਉੱਥੇ तो हिंदी बोलते। जब मैं आफ्टर मैरिज मैं पंजाब आई हूँ तो यहीं आके मैंने सीखा सारा कुछ।
ਜੈਪੁਰ ਦਾ ਪੰਜਾਬੀਆਂ ਨਾਲ ਕਨੈਕਸ਼ਨ ਕਿਵੇਂ ਦਾ ਆ?
ਮੈਰਿਜ ਦੇ ਬਾਅਦ ਹੀ ਹੋਇਆ ਇਹ।
मैरिज के बाद ही शुरू हुआ है ये।
ਮੈਰਿਜ ਮੈਰਿਜ
ਨਹੀਂ ਨਹੀਂ, ਮਤਲਬ ਕਿਹੋ ਜਿਹਾ ਲੱਗਾ ਤੁਹਾਨੂੰ ਅ, ਉੱਥੋਂ ਦਾ ਤੇ ਇੱਥੋਂ ਦਾ ਕਲਚਰ ਵੱਖਰਾ?
मैं अब तो तो मैं अच्छा लगता है, बढ़िया लगता है।
ਹੂੰ।
जयपुर अपना है, वो मेरा अपना है, <laughs> उसको मैं नहीं भूल सकती कभी भी।
<laughs> ਜੀ।
पर हाँ, पंजाब में आके मैंने बच्चों से पंजाबी सीखी, सारा कुछ सीखा।
ਹੂੰ।
ਇਹ ਬੋਲਦੇ ਸੀ, ਪੜ੍ਹਦੇ ਸੀ, ਲਿਖਦੇ, ਇਹਨਾਂ ਨੂੰ ਪੜ੍ਹਾ ਪੜ੍ਹਾ ਕੇ ਮੈਂ ਵੀ ਪੜ੍ਹ ਗਈ, <laughs> ਸਾਰਾ ਕੁਝ ਹੋ ਗਿਆ।
ਓਕੇ।
धीरे धीरे आ गया सारा कुछ, पढ़ बनाना, खाना पीना, लिखना पढ़ना सब पंजाबी में।
ਹੂੰ।
अब तो कितने साल हो गए अब तो।
ਜੀ, ਕੀ ਕਹਿਣਾ ਚਾਹੋਗੇ ਜਿਹੜੀਆਂ ਘਰੇ ਬੈਠੀਆਂ ਜਾਂ ਰੇਡੀਓ ਸਪਾਈਸ ਨੂੰ ਦੇਖ ਰਹੀਆਂ ਨੇ, ਸੁਣਦੀਆਂ ਵੀ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਕਿ ਅ, ਕਿਵੇਂ ਆਪਣੀ ਲਾਈਫ ਤੇ ਇਸ ਮੁਕਾਮ ਤੇ ਅੱਗੇ ਚੱਲੋ?
ਮੈਂ ਮੈਂ ਆਪਣੀ ਸਾਰੀ ਭੈਣਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣਾ ਚਾਹੇ ਏਜ ਜਿੰਨੀ ਮਰਜ਼ੀ ਹੋ, ਪਰ ਖਾਲੀ ਸਮੇਂ ਨਹੀਂ ਬੈਠਣਾ ਚਾਹੀਦਾ ਬਿਲਕੁਲ ਵੀ।
ਹੂੰ। ਬਿਲਕੁਲ ਸਹੀ।
ਕੁਛ ਨਾ ਕੁਛ ਹੱਥ ਚੱਲਦੇ ਰਹਿਣੇ ਚਾਹੀਦੇ ਹੈ। ਬੇਸ਼ੱਕ ਤੁਸੀਂ ਕੋਟੀਆਂ ਬੁਣੋ ਬੈਠ ਕੇ, ਕਰੋਸ਼ੀਆ ਬੁਣੋ,
ਹੂੰ। ਹੂੰ, ਉਹ ਵੀ ਆਰਟ ਹੈ।
ਉਹ ਵੀ ਆਰਟ।
है ना?
ਹੂੰ।
अब वो भी आर्ट है, वो भी, उसमें भी टाइम निकल रहा है बंदे का, है ना?
ਹੂੰ ਹੂੰ ਜੀ ਜੀ। ਹੂੰ।
खाली नहीं बैठा। कोई एम्ब्रॉयडरी कर लो, कुछ और ਤੁਹਾਡੇ ਅੰਦਰ ਜੋ ਗਟਸ है वो करो, कुछ बनाना खाना है तो वो बनाओ।
ਹੂੰ। ਹੂੰ। ਜੀ।
मतलब मेरा कहने का खाली नहीं बैठना चाहिए, टाइम अपना पूरा लेना चाहिए है, तभी ਲਾਈਫ ਦਾ ਮਜ਼ਾ ਹੈ।
ਜੀ। ਬਿਲਕੁਲ। ਤੁਸੀਂ ਕਾਂਕਸ਼ੀ ਕੀ ਕੀ ਚੀਜ਼ਾਂ ਬਣਾਉਂਦੇ ਹੋ ਸਿਵਾਏ ਜੁਐਲਰੀ ਦੇ ਔਰ?
ਇਹਦੇ ਵਿੱਚ ਅਸੀਂ ਜੋ ਟੇਬਲ ਵੇਅਰ ਹੈ, ਜੋ ਵੀ ਤੁਹਾਡੇ ਕੱਪਸ ਬਣਦੇ ਆ ਛੋਟੇ, ਔਰ ਪਲੇਟਸ ਹੋ ਗਈਆਂ, ਪਲੈਟਰਸ ਹੋ ਗਏ, ਉਹ ਚੀਜ਼ਾਂ ਬਣਦੀਆਂ।
ਹੂੰ।
ਬਾਕੀ ਡੈਕੋਰੇਟਿਵ ਚੀਜ਼ਾਂ ਬਣਦੀਆਂ ਆ, ਜਿਵੇਂ ਕੋਈ ਫਿਗਰ ਹੋ ਗਿਆ, ਕੋਈ ਛੋਟਾ ਮੋਟਾ ਡੈਕੋਰੇਟਿਵ ਆਈਟਮ, ਕੋਈ ਛੋਟੀ ਜਿਹੀ ਹੱਟ ਬਣਾ ਲਈ, ਉਹ ਜੋ ਜਿੱਦਾਂ ਚੰਗਾ ਲੱਗਦਾ ਆ, ਜੋ ਸਾਡੀ ਕ੍ਰੀਏਟੀਵਿਟੀ ਦਿਮਾਗ 'ਚ ਆਉਂਦੀ ਆ, ਉਸ ਹਿਸਾਬ ਨਾਲ ਬਣ ਜਾਂਦੇ ਆ।
ਹੂੰ। ਹੂੰ ਹੂੰ।
ਅਤੇ ਉਹਦੇ ਇਲਾਵਾ ਫਿਰ ਜੂਲਰੀ ਬਣਦੀ ਆ।
ਕਦੀ ਇਦਾਂ ਵੀ ਹੋਇਆ ਵੀ ਅਹ, ਕੰਮ ਕਰਦਿਆਂ, ਕਿਚਨ ਦਾ ਕਰਦਿਆਂ ਕਰਦਿਆਂ ਖਿਆਲ ਹੈ ਆਹ ਬਣਾਉਣਾ ਤੇ ਉਸੇ ਵੇਲੇ ਭੱਜ ਕੇ ਆ ਗਏ ਸਟੂਡੀਓ 'ਚ?
ਹਾਂ, ਬਿਲਕੁਲ। ਕਈ ਵਾਰੀ ਇੱਦਾਂ ਹੁੰਦਾ ਕਿ ਮੈਂ ਆਪਣੇ ਹਸਬੈਂਡ ਨਾਲ ਵੀ ਬੈਠੀ ਨਾ, ਅਤੇ ਮੈਂ ਉਹਨਾਂ ਨੂੰ ਕਹੂੰਗੀ, ਅਮਰ ਯਾਰ, ਮੈਂ ਆਹ ਬਣਾਉਣਾ ਆ, ਅਤੇ ਮੇਰੇ ਦਿਮਾਗ 'ਚ ਆ ਗਿਆ ਆਈਡੀਆ, ਅਤੇ ਉਹ ਮੈਨੂੰ ਕਹੋਗੇ, ਜਾ ਹੁਣੇ ਬਣਾ ਕੇ ਆ।
<laughs>
ਇਹਦੇ ਵਿੱਚ ਮੈਂ ਕਹੂੰਗੀ ਇੱਕ ਚੰਗਾ ਲਾਈਫ ਪਾਰਟਨਰ ਹੋਣਾ ਵੀ ਬੜਾ ਜ਼ਰੂਰੀ ਹੈ, ਜਿਹੜਾ ਤੁਹਾਨੂੰ ਸਪੋਰਟ ਕਰੇ ਹਰ ਕਦਮ 'ਤੇ।
ਹੂੰ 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 ਹੂੰ।
ਅਤੇ I think I'm very lucky because of him. ਜਿੰਨਾ ਵੀ ਮੈਂ ਕਰ ਪਾਈ ਹਾਂ ਲਾਈਫ 'ਚ ਹੈ ਨਾ, ਅਤੇ ਉਹਨਾਂ ਨੇ ਬੜਾ ਗਾਈਡ ਕੀਤਾ ਆ ਔਰ ਹਾਲੇ ਵੀ ਕਰਦੇ ਆ।
ਜੀ।
ਔਰ ਹਾਲੇ ਵੀ ਇੱਦਾਂ ਫਰੀਡਮ ਹੈ, ਕੋਈ ਇੱਦਾਂ ਨਹੀਂ ਕਿ ਤੁਸੀਂ ਇੰਨੇ ਤੋਂ ਇੰਨੇ ਕੰਮ ਕਰਨਾ ਆ, ਜਿੰਨੀ ਦੇਰ ਤੱਕ ਤੁਹਾਡਾ ਦਿਲ ਕਰਦਾ ਕਰੋ, ਇੱਦਾਂ ਵਾਲਾ ਹਿਸਾਬ ਹੈ।
ਹੂੰ। ਤੁਸੀਂ ਡਿਪਰੈਸ਼ਨ ਨੂੰ ਖੁਦ ਮਾਤ ਦਿੱਤੀ ਇਸ ਪੋਟਰੀ ਦੇ ਨਾਲ, ਪਰ ਬਹੁਤ ਸਾਰੇ ਲੋਕ ਅੱਜ ਵੀ ਡਿਪਰੈਸ਼ਨ ਹੋ ਗਿਆ, ਐਂਗਜ਼ਾਇਟੀ ਹੋ ਗਈ, ਉਹਦੇ ਨਾਲ ਜੂਝ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੇ ਲੋਕ ਡਿਪਰੈਸ਼ਨ 'ਚ ਜੂਝ ਰਹੇ ਇਸ time, I think mental illness, ਜਿਹੜੀ ਜਿਹੜੀ ਮੈਂਟਲ ਹੈਲਥ ਹੈ ਨਾ ਤੁਹਾਡੀ, ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ।
ਹੂੰ ਇੰਪੋਰਟੈਂਟ ਹੈ, ਬਿਲਕੁਲ।
ਕੋਈ ਵੀ ਚੀਜ਼ ਜਿਹੜੀ ਤੁਹਾਨੂੰ ਮੈਂਟਲੀ ਡਿਸਟਰਬ ਕਰ ਰਹੀ ਹੈ ਜਾਂ ਫਿਰ ਤੁਸੀਂ ਖੁਸ਼ ਨਹੀਂ ਹੋ ਜ਼ਿੰਦਗੀ ਦੇ ਵਿੱਚ, ਉਹ ਚੀਜ਼, ਉਸ ਸਿਚੁਏਸ਼ਨ 'ਚੋਂ ਜਿੱਦਾਂ ਮਰਜ਼ੀ ਕਰਕੇ ਬਾਹਰ ਆਉਣਾ ਹੈ ਸਭ ਤੋਂ ਪਹਿਲਾਂ।
ਬਾਹਰ ਆਉਣਾ।
ਔਰ ਆਰਟ ਦਾ ਜ਼ਰੂਰ ਆਪਣਾ ਸਹਾਰਾ ਲੈਣਾ ਚਾਹੀਦਾ ਆ, because art ਇੱਦਾਂ ਦੀ ਚੀਜ਼ ਹੈ ਜਿਹੜੀ ਤੁਹਾਨੂੰ ਬਾਕੀ ਸਾਰੀ ਦੁਨੀਆ ਤੋਂ ਅਲੱਗ ਕਰਦੀ ਹੈ, ਤੁਹਾਨੂੰ ਆਪਣੇ ਆਪ ਨਾਲ ਮਿਲਾਉਂਦੀ ਹੈ, ਤੁਹਾਨੂੰ ਆਪਣੀ ਆਪ ਦੀ ਪਹਿਚਾਣ ਕਰਾਉਂਦੀ ਹੈ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ ਲਾਈਫ 'ਚ।
ਜੀ।
ਤੁਹਾਨੂੰ ਕਲੈਰਿਟੀ ਮਿਲਦੀ ਆ ਜਦੋਂ ਤੁਸੀਂ ਇਕੱਲੇ ਹੁੰਦੇ ਨਾ, ਤੁਹਾਨੂੰ ਇੱਕ ਕਲੈਰਿਟੀ ਮਿਲਦੀ ਹੈ ਕਿ ਤੁਸੀਂ ਕਿੱਦਾਂ ਕੀ ਕਰਨਾ ਅੱਗੇ।
ਹੂੰ ਜੀ।
ਅਤੇ ਆਰਟ ਨਾਲ ਜ਼ਰੂਰ ਜੁੜਨਾ ਚਾਹੀਦਾ ਆ। ਕੁਛ ਵੀ ਕਰੋ, ਸਕੈਚਿੰਗ, ਪੇਂਟਿੰਗ, ਪੋਟਰੀ। ਪੋਟਰੀ ਤਾਂ ਮਤਲਬ ਇਹ ਤਾਂ ਕਾਫੀ ਇਹ 'ਤੇ ਰਿਸਰਚ ਹੋਈ ਆ।
ਜੀ।
ਪੋਟਰੀ ਲਈ ਤਾਂ ਕਹਿੰਦੇ ਆ ਕਿ ਇਹ ਬੜੀ ਥੈਰੇਪੀ ਵਰਗੀ ਆ, ਥੈਰੇਪੀਟਿਕ ਹੈ।
थेरेपी है।
ਬਾਹਰਲੇ ਸਕੂਲਾਂ ਦੇ ਵਿੱਚ ਹੈ ਇਹ ਚੀਜ਼, ਲੋਕਾਂ ਨੂੰ ਬਕਾਇਦਾ ਸਿਖਾਈ
ਹਾਂਜੀ, ਬਿਲਕੁਲ।
अब तो इंडिया में भी थोड़ा थोड़ा चल
ਜਾਂਦੀ, ਬੱਚਿਆਂ ਨੂੰ ਵੀ।
ਸਿਖਾਈ ਜਾਂਦੀ।
रहा है।
ਹੂੰ
ਹੌਲੀ ਹੌਲੀ ਇੰਡੀਆ ਦੇ ਵਿੱਚ ਵੀ ਹੋ ਰਿਹਾ, I think ਲੋਕ।
ਜਦ ਕਿ ਇੰਡੀਆ ਨੇ ਹੀ ਦਿੱਤੀ ਦੁਨੀਆ ਨੂੰ।
ਹਾਂਜੀ, ਬਿਲਕੁਲ।
ਸਾਡੇ ਘੁਮਿਆਰ ਜਿਹੜੇ ਨੇ, ਉਹ ਅੱਜ ਅਮ, ਉਹ ਉਹਨਾਂ ਨੂੰ ਮੁਕਾਮ ਨਹੀਂ ਮਿਲ ਰਿਹਾ ਜੋ ਮਿਲਣਾ ਚਾਹੀਦਾ ਹੈ।
ਮਿਲ ਰਿਹਾ।
ਪਰ ਤੁਸੀਂ ਉਹਨੂੰ ਨੈਕਸਟ ਲੈਵਲ ਤੇ ਵਿਦ ਮਾਡਰਨ ਟੱਚ ਇੰਨਾ ਅੱਗੇ ਲੈ ਕੇ ਗਏ ਔਰ ਮਾਵਾਂ ਧੀਆਂ ਦੀ ਇਹ ਜੋੜੀ ਵਾਕਈ ਬਾ ਕਮਾਲ ਹੈ ਜੀ।
ਹਾਂਜੀ।
ਔਰ ਬਹੁਤ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਅਸੀਂ ਤੁਹਾਡਾ ਕੰਮ ਵੀ ਰੋਕਿਆ।
ਨਹੀਂ ਨਹੀਂ,
ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਦਰਸ਼ਕਾਂ ਦਾ ਵੀ ਧੰਨਵਾਦ।
ਸ਼ੁਕਰੀਆ ਜੀ, thank you.